ਬਾਬਾ ਜੀ, ਆਹ ਮਤਲਬ ਆਪਾਂ ਪ੍ਰਚਾਰ ਦਾ ਗੱਲ ਚੱਲੀ ਹੈ ਨਾ ਵੀ ਗੁਰੂ ਪਾਤਸ਼ਾਹ ਨੇ ਦੇਸ਼ਾਂ ਵਿਦੇਸ਼ਾਂ ਪ੍ਰਚਾਰ ਕੀਤਾ ਹੈ ਨਾ, ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ, ਤੇ ਅੱਜ ਕੱਲ੍ਹ ਪ੍ਰਚਾਰ ਫਿਲਮਾਂ ਰਾਹੀਂ ਹੋ ਰਿਹਾ, ਕੀ ਸਹੀ ਹੈ ਇਹ?
ਫਿਲਮਾਂ ਰਾਹੀਂ ਨਹੀਂ ਜੀ, ਅਸੀਂ ਇਸ ਨੂੰ ਸਹੀ ਨਹੀਂ ਮੰਨਦੇ, ਕਿਉਂਕਿ ਫਿਰ ਤਾਂ ਮਹਾਰਾਜ ਜੀ ਇਹੀ ਸਿਸਟਮ ਚਲਾ ਦਿੰਦੇ।
ਜੀ। ਹੂੰ।
ਫਿਰ ਦਮਦਮਾ ਸਾਹਿਬ ਇੱਥੇ ਬੈਠ ਕੇ ਗ੍ਰੰਥ ਲਿਖੇ ਮਹਾਰਾਜ ਨੇ ਨਾ, ਉਹ ਸਾਨੂੰ ਗਿਆਨ ਦੇਣ ਲਈ ਲਿਖੇ ਆ।
ਹੂੰ। ਜੀ।
ਲਿਖਤੀ ਤੋਂ ਪੜ੍ਹ ਕੇ ਜਾਂ ਸੁਣ ਕੇ ਤਾਂ ਸਾਡਾ ਹੋ ਸਕਦਾ ਹੈ ਨਾ, ਸਾਖੀ ਨਹੀਂ ਝਾਕੀ।
ਜੀ।
ਝਾਕੀ ਦੇ ਨਾਲ ਜੇ ਇਤਿਹਾਸ ਦਿਖਾਉਣਾ ਹੁੰਦਾ ਤਾਂ ਮਹਾਰਾਜ ਵੀ ਕਹਿੰਦੇ ਜਾ ਪਿੰਡੋਂ ਪਿੰਡੋਂ ਜਾ ਕੇ ਡਰਾਮਾ ਕਰੋ।
<laughs> ਠੀਕ ਹੈ ਜੀ।
ਠੀਕ ਹੈ ਜੀ। ਫਿਰ ਤਾਂ ਉਹ ਤਾਂ ਜੋ ਰਾਮਚੰਦਰ ਦੇ ਇਹਨਾਂ ਦਾ ਰਾਵਣ ਦਾ ਬਣਾ ਰਹੇ ਆ, ਰੋਜ਼ ਕਰ ਰਹੇ ਆ ਸਟੇਜਾਂ ਦੇ ਉੱਪਰ, ਉਹੀ ਚੀਜ਼ ਹੋ ਜਾਣੀ ਸੀ।
ਹਾਂ ਹਾਂ ਹਾਂ। ਨਹੀਂ, ਇਹਨਾਂ ਦਾ ਮਜ਼ਾਕ ਵੀ ਬਹੁਤ ਬਣਾਇਆ ਜਾ ਰਿਹਾ ਬਾਬਾ ਜੀ, ਹਨਾ? ਹੁਣ ਮੰਨ
ਨਹੀਂ, ਗਲਤ ਚੀਜ਼ ਆ। ਦੇਖੋ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਨਾ, ਉਹ ਵੀ ਅਵਤਾਰ ਹੋਏ ਨੇ।
ਹੂੰ। ਜੀ। ਬਹੁਤ ਤਗੜੇ ਅਵਤਾਰ ਹੋਏ ਨੇ।
ਰਾਮਚੰਦਰ ਵੀ ਅਵਤਾਰ ਸੀ, ਯੋਧੇ ਸੀ ਬੜੇ ਤਕੜੇ, ਤੇ ਰਾਵਣ ਵੀ ਆਪ ਜਿਹਨੂੰ ਪੰਜ ਵੇਦ ਕੰਠ ਸੀਗੇ, ਤੇ ਵੇਦ ਜਿਹਨੂੰ ਕੰਠ ਹੋਣ ਤਾਂ ਬੜੀ ਚੜ੍ਹਦੀ ਕਲਾ ਨਾ।
ਹੂੰ। ਹੂੰ। ਜੀ।
ਵੇਦ ਹੀ ਤਾਂ ਇਹਨਾਂ ਦਾ ਧਰਮ ਸੀਗਾ ਅਸਲੀ, ਵੇਦ ਨੂੰ ਇਹਨਾਂ ਨੇ ਛੱਡਤਾ।
ਬਿਲਕੁਲ। ਹਾਂ।
ਸਿਮਰਤੀਆਂ, ਸ਼ਾਸਤਰ, ਪੁਰਾਣ ਜਿਹੜੀਆਂ ਸਟੋਰੀਆਂ ਲਿਖੀਆਂ ਸੀਗੀਆਂ, ਤਾਂ ਹੀ ਇੰਨੇ ਦੇਵੀ ਦੇਵਤੇ ਬਣ ਗਏ ਇਹਨਾਂ ਦੇ।
ਉਹਨਾਂ ਨੂੰ ਅਪਣਾ ਲਿਆ। ਹੂੰ।
ਵੇਦ ਨੂੰ ਤਾਂ ਗੁਰਬਾਣੀ ਮੰਨਦੀ ਆ, ਸੋ ਉਹ ਸੱਚ ਸੀਗਾ।
ਹੂੰ। ਵੇਦ ਕਤੇਬ ਕਹਿਣ ਇੱਕੋ ਬਾਤ।
ਹਾਂ ਬਿਲਕੁਲ।
ਜੀ। ਬਾਬਾ ਜੀ, ਹੁਣ ਮੰਨ ਲਓ ਕੀ ਹੋਊਗਾ ਫਿਊਚਰ ਦੇ ਵਿੱਚ? ਤੁਸੀਂ ਪ੍ਰੈਡਿਕਟ ਕੀਤਾ ਕਾਫੀ, ਤੁਹਾਡੀ ਵੀਡੀਓ ਦੇ ਵਿੱਚ ਵੀ ਤੁਸੀਂ ਦੱਸਦੇ ਹੁੰਦੇ ਹੋ।
ਨਹੀਂ, ਪ੍ਰੈਡਿਕਟ ਨਹੀਂ, ਅਸੀਂ ਜੋ ਹੁਕਮ ਦੇ ਵਿੱਚ ਪਰਮੇਸ਼ਰ ਬੁਲਾਉਂਦਾ ਨਾ ਉਹ ਤਾਂ ਬੋਲਿਆ ਜਾ ਸਕਦਾ।
ਹਾਂ ਹਾਂ ਹਾਂਜੀ। ਜੀ।
ਪ੍ਰੈਡਿਕਟ ਆਪਾਂ ਐਵੇਂ ਕੋਈ ਬਚਨ ਕਰੀਏ ਹੈ ਨਾ, ਜੋ ਹੋਏਗਾ ਉਹ ਸਭ ਦੇ ਸਾਹਮਣੇ ਹੋਏਗਾ ਤੇ ਪ੍ਰਤੱਖ ਹੋਏਗਾ।
ਹੂੰ। ਜੀ। ਜੀ।
ਤੇ ਆਪਣੀਆਂ ਪ੍ਰੈਡਿਕਸ਼ਨਾਂ ਕਰਨ ਨਾਲੋਂ ਜੇ ਆਪਾਂ ਲਾਈਵ ਦੇਖੀਏ ਤਾਂ ਬੜਾ ਆਨੰਦ ਆਉਂਦਾ ਨਾ।
ਹਾਂ।
ਜਿਵੇਂ ਸਿੰਘਾਂ ਤੋਂ ਅਸੀਂ ਆਹ ਗੱਲਾਂ ਸੁਣਦੇ ਹੁੰਦੇ ਸੀ ਵੀ ਜੰਗ ਲੱਗੇਗਾ ਪਾਕਿਸਤਾਨ ਨਾਲ, ਆਹ ਹੋਏਗਾ, ਜਦੋਂ ਲੱਗਿਆ ਕਿ ਉਦੋਂ ਹੁਣ ਯਕੀਨ ਜਿਹਾ ਨਹੀਂ ਹੁੰਦਾ ਨਾ ਵੀ ਸੱਚੀ ਚੱਲ ਪਿਆ ਕੰਮ ਹੈ ਨਾ।
ਹੂੰ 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 ਹੂੰ।
ਤੇ ਇਹੀ ਕਹਿ ਸਕਦੇ ਹਾਂ ਵੀ ਜੋ ਮਹਾਰਾਜ ਦੇ ਬਚਨ ਆ, ਰੂਮ ਨੌਬਤ ਵਜਾਊਂ ਸ਼ਾਮ ਮੋਹਰਾਂ ਚਲਾਊਂ ਪਾਤਸ਼ਾਹੀ ਲੈ ਕਰਾਊਂ ਤਖਤ ਸਾਚੇ ਸਾਹਿਬਾਨ ਕੇ।
ਹੂੰ। ਜੀ।
ਸਾਨੂੰ ਤਾਂ ਉਹ ਮਹਾਰਾਜ ਦੇ ਬਚਨਾਂ ਤੇ ਅਟਲ ਯਕੀਨ ਆ, ਗੁਰਬਾਣੀ ਤੇ ਯਕੀਨ ਆ ਕਿ ਸੱਚ ਦਾ ਰਾਜ, ਖਾਲਸੇ ਦਾ ਰਾਜ ਤੇ ਸਿੱਖਾਂ ਦਾ ਕਹਿ ਲਓ ਅੱਗੇ,
ਹੂੰ। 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 ਹਾਂ, ਇਹ ਆਉਣਾ ਪੱਕਾ ਹੀ ਆਉਣਾ ਹੁਣ।
ਉਹਨੂੰ ਕੋਈ ਰੋਕ ਹੀ ਨਹੀਂ ਸਕਦਾ। ਸੱਚ ਨੂੰ ਕੌਣ ਰੋਕੇਗਾ? ਸੂਰ ਜੇ ਇਹ ਤਾਂ ਉਹ ਕੰਮ, ਜੇ ਕੋਈ ਕਹਿੰਦਾ ਖਾਲਸੇ ਦਾ ਰਾਜ ਨਹੀਂ ਹੋਏਗਾ ਜਾਂ ਮੈਂ ਵਿਰੋਧ ਕਰਦਾ, ਭਾਵੇਂ ਕੋਈ ਵੀ ਦੇਸ਼ ਹੋਵੇ, ਕੋਈ ਵੀ, ਸਾਰੇ ਹੀ ਲੱਗਦੇ ਨੇ ਖਾਲਸੇ ਨਾਲ, ਅੰਦਰੋਂ ਉੱਤੋਂ ਕੋਈ ਨਹੀਂ ਹੈਗਾ ਨਾ, ਉੱਤੋਂ ਉੱਤੋਂ ਸ਼ੋਅ ਕਰਦੇ ਆ ਕਿ ਸਿੱਖਾਂ ਨਾਲ ਪ੍ਰੇਮ ਸ਼ੋਅ ਕਰਦੇ ਆ।
ਜੀ। ਜੀ। ਹੂੰ। ਹੂੰ। ਹੂੰ।
ਪਰ ਜੇ ਆਪਾਂ ਕਹੀਏ ਵੀ ਸਵੇਰੇ ਆਪਾਂ ਕਹੀਏ ਵੀ ਸੂਰਜ ਨੂੰ ਮੈਂ ਚੜ੍ਹਨ ਨਹੀਂ ਦੇਵਾਂਗਾ,
<laughs> ਖਾਲਸਾ ਚੜੂਗਾ।
ਰੋਕ ਸਕਦੇ ਹਾਂ? ਖਾਲਸਾ, ਖਾਲਸੇ ਦੇ ਦਿਨ ਆਉਣੇ ਆਉਣੇ ਨੇ, ਕਿਉਂਕਿ ਮਹਾਰਾਜ ਦੇ ਪ੍ਰਤੱਖ ਵਚਨ, ਉਹ ਸੱਚ ਦਾ ਰਾਜ ਹੋਵੇਗਾ ਜਿੱਥੇ ਕੋਈ ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ ਹੈ ਨਾ, ਮਾਇਆ ਇਕੱਠੀ ਕਰਕੇ ਲੰਗਰ ਦੇਂਗੇ ਲਾਏ, ਉਹ ਹਰ ਥਾਂ 'ਤੇ ਫਿਰ ਲੰਗਰ ਫਰੀ 'ਚ ਪ੍ਰਸ਼ਾਦਾ ਵਰਤਿਆ ਕਰੇਗਾ।
ਜੀ। ਜੀ। ਹੂੰ। ਮੰਨ ਲਓ ਕ- ਕਹਿ ਲਈਏ ਫਿਰ ਮੁੜ ਕੇ ਖਾਲਸਾ ਰਾਜ ਜਾਂਦਾ ਨਹੀਂ ਜੇ ਇੱਕ ਵਾਰੀ ਆ ਗਿਆ।
ਨਹੀਂ, ਉਹ ਬਹੁਤ ਲੰਮਾ ਸਮਾਂ, ਚੌਦਾਂ ਹਜ਼ਾਰ ਬਰਖਲੋ ਸਾਲ ਮਹਾਰਾਜ ਨੇ ਕਿਹਾ। ਬਰਖਲੋ ਹੁਣ ਆਪਾਂ ਨੂੰ ਗਿਣਤੀ ਨਹੀਂ ਪਤਾ ਹੈ ਨਾ, ਆਦ ਅਨਾਦ ਸੰਖ ਬੜੀ ਵੱਡੀਆਂ ਗਿਣਤੀਆਂ ਹੁੰਦੀਆਂ ਨੇ, ਆਪਾਂ ਨੂੰ ਉਹ ਕਾਊਂਟਿੰਗ ਹੀ ਨਹੀਂ ਆਉਂਦੀ, ਤੇ ਬੜਾ ਲੰਮਾ ਸਮਾਂ ਫਿਰ ਉਹ।
ਅੱਛਾ ਜੀ। ਇੰਨਾ ਲੰਮਾ ਸਮਾਂ ਰਹੋ। ਜੀ। ਬਾਬਾ ਜੀ, ਇਹਦੇ ਵਿੱਚ ਮੇਰਾ ਇੱਕ ਹੋਰ ਸਵਾਲ ਆ ਵੀ ਇਹਦੇ ਵਿੱਚ ਖਾਲਸੇ ਦਾ ਰਾਜ ਹੋਊ, ਕੋਈ ਵਿਅਕਤੀ ਹੀ ਰਾਜਾ ਹੋਊਗਾ ਉਦੋਂ?
ਦੇਖੋ, ਖਾਲਸਾ ਤਾਂ ਆਪਣਾ ਜਿਸ ਤਰ੍ਹਾਂ ਵਿਚਰਦਾ ਗਾ ਇਸੇ ਤਰ੍ਹਾਂ ਹੀ ਰਿਹਾ।
ਹੂੰ।
ਜਿਵੇਂ ਆਰਮੀ ਦਾ ਲਾ ਹੁੰਦਾ, ਜਦੋਂ ਨਿਹੰਗ ਸਿੰਘਾਂ ਦੀ ਗਿਣਤੀ ਵਰਲਡ 'ਤੇ ਚਾਲੀ ਪਰਸੈਂਟ ਹੋ ਗਈ, ਆਟੋਮੈਟਿਕਲੀ ਰਾਜ ਹੋ ਜਾਏਗਾ।
ਜੀ। ਹੂੰ। ਕਦੋਂ ਹੋਊਗੀ ਗਿਣਤੀ ਜੀ?
ਉਹ ਤਾਂ ਹੁਣ ਜਿੰਨੀ ਛੇਤੀ ਲੋਕ ਇਹ ਕਨਸੈਪਟ ਨੂੰ ਮੰਨ ਲੈਣਗੇ ਅਤੇ ਉਹਨਾਂ ਨੂੰ ਫੋਲੋ ਕਰਨਗੇ, ਅਤੇ ਜਿੰਨਾ ਉਹਨਾਂ ਦੇ ਵਿੱਚ ਵੀ ਬਹੁਤ ਹਜੇ ਗਲਤ ਸਹੀ ਬੰਦੇ ਹੈਗੇ, ਅੱਗੇ ਜਾ ਕੇ ਸਾਰਾ ਸਿਸਟਮ ਜਦੋਂ ਸਹੀ ਹੋਏਗਾ ਆਪਣੇ ਆਪ ਨਾ, ਅਤੇ ਜਦੋਂ ਚਾਲੀ ਪਰਸੈਂਟ ਗਿਣਤੀ ਹੋ ਗਈ, ਸੱਠ ਪਰਸੈਂਟ ਤਾਂ ਆਪਣੇ ਆਪ ਅਧੀਨਗੀ ਮੰਨ ਲੈਣਗੇ।
ਕਿਉਂਕਿ ਚਾਲੀ ਪਰਸੈਂਟ ਜੀ। ਜੀ। ਹੂੰ ਹੂੰ।
ਚਾਲੀ ਪਰਸੈਂਟ ਬਹੁਤ ਵੱਡੀ ਗਿਣਤੀ ਹੁੰਦੀ ਆ।
ਹੂੰ। ਬਾਬਾ ਜੀ, ਜਿਹੜਾ ਬ- ਮੰਨ ਲਓ ਬਾਣਾ ਪਾਇਆ ਹੈ ਨਾ ਆਪਣੇ ਤੁਸੀਂ ਨਿਹੰਗ ਸਿੰਘ ਹੋ ਜੀ ਹੈ ਨਾ, ਅਤੇ ਚਾਰ ਸੌ ਪੰਜ ਸੌ ਸਾਲ ਪੁਰਾਣਾ ਬਾਣਾ ਜੀ ਇਹ ਇਹ ਅੱਜ ਵੀ ਉਨਾ ਹੀ ਮੋਡਰਨ ਅਤੇ ਉਨਾ ਹੀ ਆਧੁਨਿਕ ਲੱਗਦਾ ਵੀ ਜਦੋਂ ਵੀ ਨਿਹੰਗ ਸਿੰਘ ਜਾਂਦਾ ਜੀ ਤਾਂ ਉਹ ਵੀ ਐਂ ਜਿਵੇਂ ਤੁਹਾਡੇ ਵਾਂਗੂ ਹੈ ਨਾ, ਐਂ ਲੱਗਦਾ ਵਾਕਈ ਚਾਹੇ ਕਿ ਕਿਸੇ ਦੇਸ਼ ਵਿਦੇਸ਼ 'ਚ ਬੈਠਾ ਹੋਵੇ ਜੀ।
ਹਾਂਜੀ ਹਾਂਜੀ ਹਾਂਜੀ। ਇਹ ਵੀ ਫਿਰ ਆਦਿ ਸਮੇਂ ਤੋਂ ਲੈਤਾ ਗਿਆ ਪਹਿਰਾਵਾ ਗਾ, ਰਾਜੇ ਮਹਾਰਾਜਿਆਂ ਦਾ ਵੀ ਆ।
ਜੀ। ਹਾਂ।
ਆਪਾਂ ਘੋੜਾ ਵੀ ਚੜ੍ਹ ਸਕਦੇ ਹਾਂ, ਵਿਰਾਜ ਵੀ ਸਕਦੇ ਹਾਂ, ਇਸੇ ਤਰ੍ਹਾਂ ਲੰਮੇ ਪੈਣਾ ਹੋਵੇ ਬੈਠ ਵੀ ਸਕਦੇ ਹਾਂ, ਇਹਦੇ ਨਾਲ ਗੱਤਕਾ ਵੀ ਖੇਡਿਆ ਜਾ ਸਕਦਾ।
ਜੀ। ਹੂੰ ਹੂੰ। ਹੂੰ।
ਜਿਸ ਤਰ੍ਹਾਂ ਹੁਣ ਲੋਕਾਂ ਨੂੰ ਮਤਲਬ ਪਹਿਰਾਵਾ ਬਦਲਣਾ ਪੈਂਦਾ ਵੀ ਜਿੰਮ ਜਾਣ ਲਈ ਹੋਰ ਪਾਉਣਾ, ਇਹ ਸਰਬ ਕਲਾ ਸੰਪੂਰਨ ਡਰੈਸ ਆ ਇੱਕ ਆਪਣੇ ਆਪ ਦੇ ਵਿੱਚ ਹੀ, ਇੱਕ ਹੈਲਮਟ ਵੀ ਨਾਲ, ਲੜਾਈ ਚੜ੍ਹਨਾ, ਠੀਕ ਹੈ, ਯੁੱਧ ਕਰਨਾ, ਬੁੰਗੇ ਜਿਹੜੇ ਕੱਢਦੇ ਆ।
ਹੂੰ। ਜੀ। ਜੀ। ਹੂੰ। ਹਾਂ। ਹਾਂ। ਜੀ।
ਸੋ ਆਪਣੇ ਆਪ ਦੇ ਵਿੱਚ ਇੱਕ ਸੰਪੂਰਨ ਪਹਿਰਾਵਾ ਗਾ ਜੋ ਮਹਾਰਾਜ ਦਾ ਦਿੱਤਾ ਹੋਇਆ ਬਖਸ਼ਿਆ।
ਹੂੰ। ਜੀ।
ਅਤੇ ਇਹ ਅਸਲ 'ਚ ਵਰਦੀ ਆ, ਆਪਾਂ ਸਿਰਫ ਇਹ ਭੇਖ ਦੇ ਵਿੱਚ ਵੀ ਨਹੀਂ ਫਸ ਕੇ ਰਹਿਣਾ ਕਿ ਆਪਾਂ ਸਿਰਫ ਬਾਣਾ ਨੂੰ ਦੇਖ ਕੇ ਉਹ ਕਰੀਏ।
ਹੂੰ। ਹੂੰ। ਹੂੰ।
ਤੁਹਾਨੂੰ ਦੱਸਿਆ ਪਹਿਲਾਂ ਵੀ ਵੀ ਗਲਤ ਬੰਦੇ ਵੀ ਬੜੇ ਆ। ਅਸੀਂ ਵੀ ਜਦੋਂ ਸਾਰੇ ਵਿਚਰਨਾ ਸ਼ੁਰੂ ਕੀਤਾ ਦਲਾਂ ਪੰਥਾਂ ਦੇ ਵਿੱਚ, ਤਾਂ ਦੇਖ ਕੇ ਪਤਾ ਲੱਗਦਾ ਵੀ ਹਾਂ ਫਿਫਟੀ ਕੁ ਪਰਸੈਂਟ ਹੀ ਨਿਹੰਗ ਸਿੰਘ ਵੀ ਸਹੀ ਨੇ ਇਸ ਸਮੇਂ।
ਜੀ। ਅੱਛਾ ਜੀ।
ਹਾਂ,
ਕੀ ਕਾਰਨ, ਕਿੱਥੋਂ ਮਤਲਬ ਕਮਜ਼ੋਰੀ ਕਿੱਥੇ ਹੈਗੀ ਇਹ ਚੀਜ਼ 'ਚ?
ਕਮਜ਼ੋਰੀ ਗੁਰਮਤਿ ਤੋਂ, ਸੱਚ ਤੋਂ ਆਪਾਂ ਟੁੱਟ ਗਏ ਹੌਲੀ ਹੌਲੀ, ਕਿ ਕਲਯੁੱਗ ਦਾ ਵੀ ਸਮਾਂ ਹੀ ਬਸ ਇਹੋ ਜਿਹਾ ਵਰਤ ਰਿਹਾ ਇਸ ਇਸ ਟਾਈਮ 'ਤੇ, ਹੈ ਨਾ।
ਹੂੰ। ਇਹ ਐਂਡਲਾ ਸਮਾਂ ਜੀ ਕਲਯੁੱਗ ਦਾ?
ਇਹ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਇਹ ਆ ਕਿ ਗੁਰਬਾਣੀ ਦੇ ਹਿਸਾਬ ਨਾਲ ਤਾਂ ਇੱਕ ਘੜੀ ਨਾ ਮਿਲਤੇ ਤਾਂ ਕਲਯੁੱਗ ਹੋਤੀ ਹੈ ਨਾ, ਵੀ ਇੱਕ ਘੜੀ ਵੀ ਜੇ ਆਪਾਂ ਆਪਣੇ ਮੂਲ ਤੋਂ ਦੂਰ ਹੋ ਗਏ ਪਰਮਾਤਮਾ ਤੋਂ, ਤਾਂ ਕਲਯੁੱਗ ਦੇ ਵਿੱਚ ਆ ਗਏ।
ਹੂੰ। ਤਾਂ ਕਲਯੁੱਗ ਦੇ ਵਿੱਚ ਆ ਜਾਵਾਂਗੇ। ਹੂੰ।
ਪਰ ਖੁਆਰ ਹੋ ਕੇ ਹੀ, ਜੰਗ ਯੁੱਧ ਹੋ ਕੇ ਹੀ ਲੋਕ ਇੱਧਰ ਨੂੰ ਆਉਣਗੇ ਨਾ, ਫਿਰ ਫੇਰ ਹੀ ਸੱਚ ਵੱਲ, ਖਾਲਸੇ ਦੇ ਰਾਜ ਵੱਲ ਆਪਾਂ ਵਧਾਂਗੇ ਨਾ।
ਹੂੰ। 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 ਕਿਹੋ ਜਿਹੇ ਹਾਲਾਤ ਹੋਣਗੇ ਬਾਬਾ ਜੀ ਜੰਗਾਂ ਯੁੱਧਾਂ ਦੇ ਵਿੱਚ?
ਹਾਲਾਤ ਦੇਖੋ, ਜੇ ਦੁਖੀ ਲੋਕ ਹੋਣਗੇ ਤਾਂ ਹੀ ਉਹਨਾਂ ਨੂੰ ਸਮਝ ਆਊਗੀ ਕਿ ਅਸੀਂ ਕਿਹੜੀ ਮਾਇਆ ਦੇ ਨਾਲ ਜੁੜੇ ਹੋਏ ਸੀਗੇ।
ਹੂੰ। ਹੂੰ।
ਅਸੀਂ ਘਰਾਂ ਨੂੰ ਟੈ ਪਰਮਾਨੈਂਟ ਸਮਝੀ ਬੈਠੇ ਸੀ, ਅਸੀਂ ਪਿੰਡਾਂ ਨੂੰ ਪਰਮਾਨੈਂਟ, ਕਿਉਂਕਿ ਸਭ ਤੋਂ ਔਖਾ ਜੇ ਦੁਨੀਆ ਦੇ ਵਿੱਚ ਹੁੰਦਾ ਨਾ ਕਿਸੇ ਨੂੰ ਆਪਣਾ ਸਭ ਕੁਝ ਬਣਾਇਆ ਹੋਇਆ ਛੱਡਣਾ ਪੈ ਜੇ, ਜਿਵੇਂ ਅਨੰਦਪੁਰ ਮਹਾਰਾਜ ਨੇ ਛੱਡਿਆ, ਪਰ ਉਹਨਾਂ ਲਈ ਤਾਂ ਬੜਾ ਚਲੋ ਸੌਖਾ ਇੱਕ ਚੀਜ਼ ਸੀ।
ਹਾਂ। ਹੂੰ। ਹੂੰ। ਬਾਏ। ਹੂੰ।
ਪਰ ਦੁਨਿਆਵੀ ਜਦੋਂ ਹੁਣ ਪਿੰਡਾਂ ਦੇ ਵਿੱਚੋਂ ਮੰਨ ਲਓ ਕਿਸੇ ਨੂੰ ਉਠਾ ਦਿੱਤਾ, ਜਿਵੇਂ ਸੰਤਾਲੀ ਵੇਲੇ ਵੀ ਆਪਾਂ ਦੇਖੀਏ ਵੀ ਇੱਧਰੋਂ ਉੱਠ ਕੇ ਉੱਧਰ ਵੀ ਮੁਸਲਮਾਨ ਗਏ ਨੇ, ਸਿੱਖ ਉੱਧਰੋਂ ਇੱਧਰ ਆਏ ਆ, ਤਾਂ ਇੱਕ ਬੜਾ ਤਗੜਾ ਉਜਾੜਾ ਹੁੰਦਾ।
ਹੂੰ। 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 ਹੂੰ।
ਘੱਟੋ ਘੱਟ ਵੀਹ ਪੱਚੀ ਸਾਲ ਉਜਾੜੇ ਤੋਂ ਬਾਅਦ ਉੱਠਿਆ ਹੀ ਨਹੀਂ ਜਾਂਦਾ।
ਨਹੀਂ ਉੱਠੇ।
ਕਿੱਦਾਂ ਉੱਠੋਗੇ ਤੁਸੀਂ?
ਹੂੰ।
ਜ਼ਮੀਨਾਂ ਚਲ ਗਈਆਂ, ਘਰ ਚਲ ਗਿਆ, ਸਭ ਕੁਝ ਚਲ ਗਿਆ।
ਹੂੰ।
ਪਰ ਇੱਕ ਸਾਡੇ ਲੋਕਾਂ ਦੀ ਗਲਤੀ ਆ, ਅੱਜ ਜਿਸ ਕੋਲੇ ਭਾਵੇਂ ਇੱਕ ਕਿੱਲਾ ਜ਼ਮੀਨ ਵੀ ਆ, ਅੱਧਾ ਕਿੱਲਾ ਜ਼ਮੀਨ ਵੀ ਆ, ਉਹ ਲੋਕ ਇਹ ਭੁੱਲ ਗਏ ਨੇ ਬੇਗੈਰਤ ਸਾਰੇ ਪੰਜਾਬੀ ਕਿ ਇਹ ਜ਼ਮੀਨਾਂ ਪੰਥ ਨੇ ਬਖਸ਼ੀਆਂ।
ਹੂੰ। ਹੂੰ। ਹੂੰ ਹੂੰ। ਅੱਛਾ। ਬਾ ਬੰਦੇ ਬਹਾਦਰ ਤੋਂ ਲੈ।
ਪਹਿਲਾਂ ਮੁਗਲਾਂ ਕੋਲ ਸੀ ਸਾਰੀ ਮਲਕੀਅਤ। ਬੰਦੇ ਬਹਾਦਰ ਤੋਂ ਵੀ ਆਪਾਂ ਕਹਿ ਸਕਦੇ ਹਾਂ, ਉਹਨਾਂ ਨੇ ਸਾਨੂੰ ਲੇਜ਼ੀ ਵੀ ਕਰਤਾ ਜੇ ਆਪਾਂ ਨੂੰ ਮਿਲੀਆਂ ਜ਼ਮੀਨਾਂ, ਕਿ ਮਲਕੀਅਤ ਬੰਦੇ ਬਹਾਦਰ ਤੋਂ ਨਹੀਂ, ਛੇਵੇਂ ਪਾਤਸ਼ਾਹ ਤੋਂ ਮਿਲਣੀ ਸ਼ੁਰੂ ਹੋ ਗਈ ਸੀ।
ਹੂੰ। ਅੱਛਾ ਜੀ।
ਇਹ ਮਹਾਰਾਜ ਦੇ ਵਿੱਚ ਜੰਗ ਹੋਇਆ ਸੀਗਾ, ਉੱਥੋਂ ਦੋ ਭਰਾ ਸੀਗੇ ਨਾ, ਕਾਲੂ ਸੀਗਾ, ਉਹ ਸਾਡੀ ਅੰਸ਼ ਵੰਸ਼ ਤੋਂ ਆਉਂਦੇ ਆ ਸਿੱਧੂ ਪਰਿਵਾਰ ਚੋਂ, ਸਾਡਾ ਪਿਛੋਕੜ ਵੀ ਉੱਥੋਂ ਜੁੜਦਾ, ਉਸੇ ਚੋਂ ਕੈਪਟਨ ਅਮਰਿੰਦਰ ਸਿੰਘ ਕੇ ਵੀ।
ਹੂੰ। ਹੂੰ। ਅੱਛਾ ਜੀ। ਅੱਛਾ ਜੀ। ਮੈਂ ਮੇਰਾ ਗੋਤ ਵੀ ਸਿੱਧੂ ਹੈ ਜੀ।
ਠੀਕ ਆ। ਇਹ ਬਾਈ ਬਾਈ ਪਿੰਡ ਵੱਜੇ ਸੀ ਨਾ ਉੱਥੋਂ ਮਹਾਰਾਜ ਪਿੰਡ ਚੋਂ,
ਅੱਛਾ ਜੀ। ਹਾਂ, ਭਾਈ ਕੇ ਬਾਜੇ ਜਿਹੜੇ ਕਹਿੰਦੇ ਆ।
ਹਾਂ ਬਾਈ ਆ ਕਹਿੰਦੇ ਆ, ਇਹ ਬਾਈ ਪਿੰਡ ਵੱਜੇ ਸੀ ਉੱਥੋਂ।
ਬਾਈ ਆ।
ਉੱਥੇ ਛੇਵੇਂ ਪਾਤਸ਼ਾਹ ਦਾ ਜੰਗ ਹੋਇਆ ਸੀ। ਸਿੱਧੂ ਪਰਿਵਾਰ ਨੇ ਵਿੱਚ ਮਦਦ ਵੀ ਕੀਤੀ, ਉਹਦੇ ਕਰਕੇ ਸਾਨੂੰ ਜਿਹੜਾ ਹੁਣ ਤੱਕ ਪਰਿਵਾਰਾਂ ਦੇ ਵਿੱਚ ਮਿਲਿਆ ਹੋਇਆ ਥੋੜ੍ਹਾ ਜਿਹਾ
ਹੂੰ। ਅ- ਅੱਛਾ ਜੀ। ਕੀ ਕੀ ਬਚਨ ਹੋਇਆ ਸਿੱਧੂ ਪਰਿਵਾਰ ਨੂੰ ਜੀ?
ਬਚਨ। ਰਾਜ ਮਹਾਰਾਜ ਨੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਸੀ ਉਦੋਂ, ਲੜਾਈ ਸੀਗੀ ਵਿੱਚ, ਅਤੇ ਉਸ ਲੜਾਈ ਤੋਂ ਬਾਅਦ ਫਿਰ ਅੱਗੇ ਦਸਵੇਂ ਪਾਤਸ਼ਾਹ ਤੱਕ ਛੱਡਦੇ ਛੱਡਦੇ ਜਦੋਂ ਮੁਗਲ ਸਾਰੇ ਇੱਥੋਂ ਖਤਮ ਕਰਤੇ, ਤਾਂ ਜਿੱਥੇ ਕਬਜ਼ਾ ਜਿਹਦਾ ਜਿਵੇਂ ਹੁੰਦਾ ਗਿਆ ਹੈ ਨਾ, ਸਰਕਾਰਾਂ ਬਦਲਦੀਆਂ ਰਹੀਆਂ।
ਅੱਛਾ ਜੀ। ਹੂੰ। ਹੂੰ। ਬਾਬਾ ਜੀ, ਮੰਨ ਲਓ ਵੀ ਅ, ਇੱਕ ਗੱਲ ਥੋੜ੍ਹੀ ਜਿਹੀ ਹੋਰ ਆ ਵੀ ਜਦੋਂ ਸਿੱਧੂ ਪਰਿਵਾਰ ਨੂੰ ਜ਼ਮੀਨਾਂ ਮ- ਮਿਲੀਆਂ ਹੈ ਨਾ, ਤਾਂ ਉਹ ਰਾਜੇ ਬਣੇ ਪਟਿਆਲੇ ਦੇ।
ਹਾਂਜੀ, ਉਸੇ ਅੰਸ਼ ਵੰਸ਼ ਚੋਂ ਨਿਕਲੇ ਜੀ ਇਹ।
ਉਹੀ ਉਹੀ ਨਾ ਜੀ? ਹਾਂ ਹਾਂ, ਪਰ ਇਹੀ ਪਟਿਆਲੇ ਵਾਲਿਆਂ ਨੇ ਜੀ ਮੰਨ ਲਓ ਵੀ ਅੱਗੇ ਜਾ ਕੇ ਧੋਖਾ ਕੀਤਾ।
ਧੋਖਾ ਕੀਤਾ। ਹਾਂਜੀ, ਇਹਨਾਂ ਨੇ ਪੰਥ ਫਿਰ ਬੁੱਢਾ ਦਲ ਦੇ ਉੱਤੇ ਹਮਲਾ ਕਰਤਾ ਨਾ, ਗੋਰਿਆਂ ਦੇ ਫੌਜ ਨੂੰ ਸਾਥ ਦਿੰਦੇ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਤੋਂ ਵੱਖਰੇ ਹੋ ਗਏ ਸੀ ਨਾ, ਅਤੇ ਉਹਦੇ ਅੱਜ ਪਹਿਰਾਵੇ ਪਾ ਪਾ ਕੇ ਐਕਟਰ ਦਿਖਾ ਰਹੇ ਆ ਆਪਾਂ ਨੂੰ, ਫਿਰ ਇਹਦਾ ਮਤਲਬ ਗੋਰੇ ਉਹਨੂੰ ਪ੍ਰਚਾਰ ਰਹੇ ਆ, ਉਹ ਤਾਂ ਆਪਣੇ ਖਿਲਾਫ ਸੀਗੇ
ਹੂੰ। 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 ਹੂੰ।
ਜਿਨ੍ਹਾਂ ਨੂੰ ਆਪਾਂ ਕਹਿ ਰਹੇ ਹਾਂ।
ਇੱਕ ਇੱਕ ਬਾਬਾ ਜੀ ਹੋਰ ਸਵਾਲ ਸੀ ਮੇਰਾ ਵੀ ਗੋਰਿਆਂ ਦੀ ਗੱਲ ਚੱਲੀ ਹੈ ਹਨਾ, ਤੇ Khalistan ਦੀ ਜੇ ਆਪਾਂ ਖੁੱਲ੍ਹ ਕੇ ਗੱਲ ਕਰੀਏ, Khalistan ਦੇ ਪਿੱਛੇ ਕਹਿੰਦੇ ਜੀ ਸਾਡੇ ਨਾਲ ਅਮਰੀਕਾ ਖੜਾ, ਸਾਡੇ ਨਾਲ ਕੈਨੇਡਾ ਖੜਾ, ਸਾਡੇ ਨਾਲ ਉਹ ਗੋਰਾ ਖੜਾ, ਸਾਡੇ ਨਾਲ ਉਹ ਗੋਰਾ ਖੜਾ, ਕਿ ਵਾਕਈ ਹੀ ਸਿੱਖਾਂ ਦਾ ਸਾਥ ਗੋਰੇ ਦਿੰਦੇ ਆ?
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਇੱਕ ਸਿਰਫ ਜਿਹੜਾ ਵੋਟਾਂ ਵਾਲਾ ਸਿਸਟਮ ਉਹ ਤਾਂ ਇਹਨਾਂ ਨੇ ਪੈਸੇ ਇਕੱਠੇ ਕਰਨ ਦਾ ਬਣਾਇਆ ਹੋਇਆ।
ਜੀ।
ਹੁਣ ਉਹ ਪੰਨੂ ਆ, ਉਹਦੀ ਇੰਟਰਵਿਊ ਦੇ ਵਿੱਚ ਉਹ ਕਹਿ ਰਿਹਾ ਉਹ ਕਹਿ ਰਿਹਾ ਤੁਸੀਂ ਇੰਡੀਆ ਆ ਕੇ ਗੱਲ ਕਰੋ, ਕੋਈ ਰਿਪੋਰਟਰ ਇੱਥੋਂ ਦਾ, ਉਹ ਕਹਿੰਦਾ ਮੈਂ ਬੇਵਕੂਫ ਹੂੰ, ਮੇਰੇ ਮੱਥੇ 'ਤੇ ਕੁਛ ਲਿਖਿਆ, ਇੱਦਾਂ ਕਿਹਾ ਨਾ ਉਹਨੇ ਵੀ ਮੈਂ ਆਊਂਗਾ ਅਤੇ ਤੁਸੀਂ ਮੈਨੂੰ ਫੜ ਲਓਗੇ, ਪਰ ਜਿਹੜਿਆਂ ਨੂੰ ਤੂੰ ਇੱਥੇ ਝੰਡੇ ਚੜਾਉਣ ਨੂੰ ਕਹਿਣਾ ਜਾਂ ਆਹ ਕਰ ਦੋ ਆਹ ਕਰ ਦੋ, ਉਹਨਾਂ ਨੂੰ ਨਹੀਂ ਕੋਈ ਫੜੇਗਾ, ਹੈ ਨਾ।
ਹੂੰ। ਹੂੰ। ਹੂੰ ਹੂੰ ਹੂੰ। ਹਾਂ, ਏਅਰਪੋਰਟ 'ਤੇ। ਹੂੰ ਹੂੰ ਹੂੰ।
ਸੋ ਲੀਡਰ ਉਹ ਨਹੀਂ ਹੁੰਦੇ, ਲੀਡਰ ਆਪ ਕਹਿਣੀ ਕਰਨੀ ਦਾ ਪੂਰਾ ਹੋਵੇ, ਪਹਿਲਾਂ ਆਪ ਮੂਹਰੇ ਲੱਗੇ, ਠੀਕ ਆ।
ਹੂੰ। ਜੀ।
ਨਾਲੇ ਵੋਟਾਂ ਵਾਲੇ ਸਿਸਟਮ ਨਾਲ ਸਿਰਫ ਰਾਜ ਨਹੀਂ ਆਪਣਾ ਸਕਦਾ, ਉਹਨੂੰ ਗੁਰਮਤਿ ਨਹੀਂ ਮੰਨਦੀ, ਉਹ ਖਾਲਸੇ ਦਾ ਰਾਜ ਨਹੀਂ ਹੋਇਆ, ਉਹ ਤਾਂ ਜੇ ਜੀ ਸਰਕਾਰ ਹੁਣ ਬਣਾਈ ਆ ਆਮ ਆਦਮੀ ਜਾਂ ਕੋਈ ਹੋਰ, ਉਹ ਤਾਂ ਸਿਆਸਤ ਆ ਜੀ, ਝੂਠ ਨਾਮ ਸਿਆਸਤ ਦਾ।
ਜੀ। ਹੂੰ, ਉਹ ਉਹ ਸਿਆਸਤ ਹੋ ਰਹੀ ਹੈ ਨਾ ਜੀ ਬਾਬਾ ਜੀ। ਜੀ।
ਫਿਰ ਇਹਨਾਂ ਨੇ ਖਾਣਾ ਝੂਠ, ਪਹਿਨਣਾ ਝੂਠ, ਬੋਲਣਾ ਝੂਠ,
ਹੂੰ। ਹੂੰ, ਕੂੜ।
ਕੂੜ ਆ ਬਸ, ਕੂੜ ਰਾਜਾ ਕੂੜ ਪ੍ਰਜਾ ਕੂੜ ਸਭ ਸੰਸਾਰ, ਉਸ ਵਿਸ਼ੇ ਦੇ ਵਿੱਚ ਫਸੇ ਹੋਏ ਆ ਇਹ।
ਜੀ। ਮੰਨ ਇਹ ਅੰਗਰੇਜ਼ ਕਿਤੇ ਵੀ ਆਪਣਾ ਸਾਥ ਨਹੀਂ ਦੇਣਗੇ, ਆਪਾਂ ਨੂੰ ਸਮਝ ਲੈਣਾ ਚਾਹੀਦਾ ਹੁਣੀ।
ਨਹੀਂ, ਸਾਥ ਆਪਣਾ ਕੋਈ ਵੀ ਨਹੀਂ ਦੇਗਾ, ਸਾਥ ਤਾਂ ਤੁਹਾਡਾ ਆਪਣਾ ਮੂਲ ਅਤੇ ਅਕਾਲ ਪੁਰਖ ਤੋਂ ਬਿਨਾਂ ਤੁਹਾਡਾ ਕੋਈ। ਫਿਰ ਮਹਾਰਾਜ ਨੇ ਤੁਹਾਨੂੰ ਅੰਗਰੇਜ਼ਾਂ ਨਾਲ ਜੋੜ ਦੇਣਾ ਸੀ ਕਿ ਫਰਾਂਸੀਸੀਆਂ ਦੇ ਪਿੱਛੇ, ਠੀਕ ਆ।
ਹੂੰ, ਫਿਰ ਤਾਂ ਸਹੀ ਹਾਂ।
ਮਹਾਰਾਜ ਨੂੰ ਤਾਂ ਪਤਾ ਸੀ ਕਿ ਇਹ ਸਾਰੇ ਸਮੇਂ।